ਸਤਿ ਸ਼੍ਰੀ ਅਕਾਲ ਜੀ। ਜੇ ਤੁਹਾਡੇ ਵੀ ਆਮਲੇ ਦਾ ਅਚਾਰ ਜਲਦੀ ਖਰਾਬ ਹੋ ਜਾਂਦਾ ਹੈ ਜਾਂ ਉੱਲੀ ਲੱਗ ਜਾਂਦੀ ਹੈ, ਤਾਂ ਇਹ ਵੀਡੀਓ ਨੂੰ ਧਿਆਨ ਨਾਲ ਦੇਖੋ। ਕੁਝ ਖਾਸ ਗੱਲਾਂ ਦਾ ਧਿਆਨ ਰੱਖ ਕੇ ਜੇ ਅਸੀਂ ਆਮਲੇ ਦੇ ਅਚਾਰ ਨੂੰ ਪਾਈਏ ਤਾਂ ਇਹ ਕਦੇ ਖਰਾਬ ਨਹੀਂ ਹੋਵੇਗਾ। ਇਸ ਵੀਡੀਓ ਵਿੱਚ ਜਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ, ਉਹ ਵੀ ਦੱਸਿਆ ਗਿਆ ਹੈ। ਵੀਡੀਓ ਨੂੰ ਪੂਰਾ ਦੇਖਣ ਤੇ ਹੀ ਤੁਹਾਨੂੰ ਸਮਝ ਆਵੇਗਾ। ਪਰ ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਿਓ। ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਿਓ ਤਾਂ ਜੋ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਆਓ ਬਣਾਈਏ ਆਮਲੇ ਦਾ ਅਚਾਰ। ਇੱਥੇ ਆਮਲੇ ਦਾ ਅਚਾਰ ਬਣਾਉਣ ਲਈ ਮੈਂ 200 ਗ੍ਰਾਮ ਆਂਵਲਾ ਲਿੱਤਾ ਹੈ ਤੇ ਨਾਲ 10-15 ਹਰੀਆਂ ਮਿਰਚਾਂ ਲਿੱਤੀਆਂ ਨੇ। ਆਮਲੇ ਤੇ ਮਿਰਚਾਂ ਦਾ ਇਹ ਬਹੁਤ ਜਲਦੀ ਥੋੜ੍ਹੇ ਸਮੇਂ 'ਚ ਬਣਨ ਵਾਲਾ ਹੀ ਅਚਾਰ ਦੀ ਰੈਸਿਪੀ ਅੱਜ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਪਹਿਲਾਂ ਅਸੀਂ ਇੱਕ ਬਰਤਨ ਦੇ ਵਿੱਚ ਪਾਣੀ ਨੂੰ ਪਾ ਲੈਣਾ ਹੈ ਤੇ ਉਹਦੇ ਵਿੱਚ ਅਸੀਂ 2-3 ਚੁਟਕੀਆਂ ਨਮਕ ਦੀਆਂ ਪਾ ਕੇ ਪਾਣੀ ਨੂੰ ਹਿਲਾ ਲਵਾਂਗੇ। ਉਸ ਤੋਂ ਬਾਅਦ ਅਸੀਂ ਇਸ ਪਾਣੀ ਨੂੰ ਉਦੋਂ ਤੱਕ ਉਬਾਲਣਾ ਹੈ ਜਦੋਂ ਤੱਕ ਇਹ ਚੰਗੀ ਤਰ੍ਹਾਂ ਨਾਲ ਉਬਾਲੇ ਇੱਦਾਂ, ਜਿਸ ਤਰ੍ਹਾਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਇੱਦਾਂ ਉਬਾਲੇ ਨਾ ਆਉਣ ਲੱਗ ਜਾਣ। ਜਦੋਂ ਇੱਦਾਂ ਉਬਾਲੇ ਆਉਣ ਲੱਗ ਜਾਣ, ਅਸੀਂ ਗੈਸ ਨੂੰ ਬੰਦ ਕਰ ਦੇਣਾ ਹੈ। ਇੱਥੇ ਪਾਣੀ ਬਹੁਤ ਜ਼ਿਆਦਾ ਗਰਮ ਹੈ ਔਰ ਬਰਤਨ ਵੀ, ਇਸੇ ਲਈ ਅਸੀਂ ਆਂਵਲੇ ਨੂੰ ਕੜਛੀਆਂ ਦੇ ਨਾਲ ਪਾ ਕੇ ਇੱਦਾਂ ਅੰਦਰ ਡਿਪ ਕਰਨਾ ਹੈ। ਜੇ ਤੁਸੀਂ ਸਿੱਧਾ ਹੀ ਪਾਓਗੇ ਤਾਂ ਉਹਦੇ ਛਿੱਟੇ ਤੁਹਾਡੇ ਮੂੰਹ ਤੇ ਵੀ ਪੈ ਸਕਦੇ ਨੇ, ਇਸੇ ਲਈ ਕੜਛੀ ਦੇ ਨਾਲ ਪਾ ਕੇ ਅਸੀਂ ਆਂਵਲਿਆਂ ਨੂੰ ਹਿਲਾਵਾਂਗੇ। ਦੇਖੋ, ਹੁਣ ਆਂਵਲਿਆਂ ਦਾ ਰੰਗ ਫਿੱਕਾ ਹੋ ਗਿਆ ਹੈ, ਇਹ ਗਾੜ੍ਹੇ ਤੋਂ ਫਿੱਕੇ ਰੰਗ ਦੇ ਹੋ ਗਏ ਨੇ। ਹੁਣ ਇੱਥੇ ਅਸੀਂ ਇਹਨਾਂ ਨੂੰ ਗਰਮ ਪਾਣੀ ਦੇ ਵਿੱਚ 2-2.5 ਘੰਟੇ ਪਏ ਰਹਿਣ ਦੇਣਾ ਹੈ। ਜਿਹੜੀਆਂ ਸਾਡੀਆਂ ਹਰੀ ਮਿਰਚਾਂ ਨੇ, ਜੇ ਸਾਡੇ ਕੋਲ ਧੁੱਪ ਹੈ ਤਾਂ ਅਸੀਂ ਇਹਨਾਂ ਨੂੰ ਧੁੱਪ 'ਚ ਸੁਕਾ ਲਵਾਂਗੇ, ਧੁੱਪ ਨਹੀਂ ਹੈ ਤਾਂ ਅਸੀਂ ਇਹਨਾਂ ਨੂੰ ਪੱਖੇ ਹੇਠਾਂ ਸੁਕਾ ਲਵਾਂਗੇ, ਜਾਂ ਫਿਰ ਅਸੀਂ ਇਹਨਾਂ ਨੂੰ ਕਾਟਨ ਦੇ ਕੱਪੜੇ ਦੇ ਨਾਲ ਵੀ ਸੁਕਾ ਸਕਦੇ ਹਾਂ। ਹੁਣ 2-2.5 ਘੰਟਿਆਂ ਬਾਅਦ ਅਸੀਂ ਆਪਣੇ ਆਂਵਲਿਆਂ ਨੂੰ ਕੱਢ ਲਵਾਂਗੇ ਪਾਣੀ ਦੇ ਵਿੱਚੋਂ, ਔਰ ਇਹ ਅੰਦਰ ਤੱਕ ਪੱਕੇ ਹਨ, ਇਹ ਅਸੀਂ ਦੇਖਣ ਦੇ ਲਈ ਅਸੀਂ ਫੋਕ ਨੂੰ ਆਂਵਲੇ ਦੇ ਵਿੱਚ ਲੈ ਕੇ ਜਾਵਾਂਗੇ। ਤੇ ਆਹ ਦੇਖੋ, ਕਿੰਨੇ ਹੀ ਆਸਾਨ ਤਰੀਕੇ ਨਾਲ ਪਤਾ ਚੱਲ ਗਿਆ ਹੈ ਕਿ ਸਾਡਾ ਆਂਵਲਾ ਜਿਹੜਾ ਅੰਦਰੋਂ ਵੀ ਪੱਕ ਚੁੱਕਿਆ, ਕੱਚਾ ਨਹੀਂ ਰਿਹਾ। ਇੱਥੇ ਆਂਵਲਿਆਂ ਦਾ ਰੰਗ ਬਹੁਤ ਫਿੱਕਾ ਹੋ ਜਾਏਗਾ ਕਿਉਂਕਿ 2-3 ਘੰਟੇ ਗਰਮ ਪਾਣੀ ਦੇ ਵਿੱਚ ਰਹੇ ਨੇ। ਹੁਣ ਅਸੀਂ ਇਹਨਾਂ ਨੂੰ ਇੱਥੋਂ ਕੱਟਣਾ ਸ਼ੁਰੂ ਕਰ ਦੇਵਾਂਗੇ। ਇਹ ਅੰਦਰੋਂ ਤਾਂ ਸੌਫਟ ਹੋ ਚੁੱਕੇ ਨੇ, ਪਰ ਹੁਣ ਅਸੀਂ ਇਹਨਾਂ ਨੂੰ ਜਿਸ ਤਰ੍ਹਾਂ ਇਹਨਾਂ ਦੇ ਨਿਸ਼ਾਨ ਬਣੇ ਗਏ ਨੇ, ਉਹ ਨਿਸ਼ਾਨਾਂ ਦੇ ਨਾਲ ਹੀ ਆਪਾਂ ਇਹਨਾਂ ਦੇ ਇੱਦਾਂ ਛੋਟੇ-ਛੋਟੇ ਪੀਸ ਕੱਢ ਲਵਾਂਗੇ। ਪਰ ਜੇ ਤੁਸੀਂ ਆਂਵਲੇ ਨੂੰ ਸਿੱਧਾ ਹੀ ਪਾਣਾ ਹੈ, ਕੋਈ ਕੁਛ ਕੱਟਣਾ ਨਹੀਂ ਹੈ, ਤਾਂ ਤੁਸੀਂ ਉੱਦਾਂ ਵੀ ਕਰ ਸਕਦੇ ਹੋ। ਆਂਵਲੇ ਦੇ ਪੂਰੇ ਪੀਸ ਪਾਣੇ ਨੇ ਜਾਂ ਇਹਨਾਂ ਨੂੰ ਕੱਟ ਕੇ ਪਾਣਾ ਹੈ, ਇਹ ਤੁਹਾਡੀ ਆਪਣੀ ਮਰਜ਼ੀ ਹੈ, ਪਰ ਲੇਕਿਨ ਅਚਾਰ ਬਣਾਉਣ ਦਾ ਤਰੀਕਾ ਇਹੀ ਰਹਿਣਾ ਹੈ।
ਇਸ ਤਰ੍ਹਾਂ ਅਚਾਰ ਬਣਾਉਂਗੇ ਤਾਂ ਨਾ ਕਦੇ ਅਚਾਰ ਨੂੰ ਉੱਲੀ ਲੱਗੇਗੀ ਤੇ ਨਾ ਹੀ ਅਚਾਰ ਹੈ ਜਿਹੜਾ ਤੁਹਾਡਾ ਉਹ ਜਲਦੀ ਖਰਾਬ ਹੋਵੇਗਾ। ਇਸ ਤਰ੍ਹਾਂ ਅਸੀਂ ਉਹਦੇ ਉੱਪਰੋਂ ਛਿਲਕਾ ਤਾਰ ਕੇ ਵਾਰੀ-ਵਾਰੀ ਸਿਰ ਆਪਣੇ ਜਿਹੜੇ ਆਂਵਲੇ ਆ ਉਹਨਾਂ ਨੂੰ ਛੋਟੇ-ਛੋਟੇ ਟੁਕੜਿਆਂ ਦੇ ਵਿੱਚ ਕੱਟ ਲਵਾਂਗੇ, ਜਿਸ ਤਰ੍ਹਾਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ। ਇੱਥੇ ਉੱਲੀ ਲੱਗਣ ਦਾ ਕਾਰਨ ਇਹ ਗਿਟਕ ਵੀ ਹੁੰਦੀ ਹੈ, ਕਿਉਂਕਿ ਇਹ ਗਿੱਲੀ ਰਹਿ ਜਾਂਦੀ ਹੈ ਤੇ ਜਿਹਦੇ ਕਾਰਨ ਉੱਲੀ ਲੱਗਣ ਦਾ ਖਤਰਾ ਵੀ ਬਣ ਜਾਂਦਾ ਹੈ। ਇਸੇ ਲਈ ਅਸੀਂ ਇੱਥੇ ਸਾਰੀਆਂ ਗਿਟਕਾਂ ਨੂੰ ਕੱਢ ਦੇਵਾਂਗੇ। ਤੁਸੀਂ ਵੀ ਹੁਣ ਸਰਦੀਆਂ ਦੇ ਸੀਜ਼ਨ ਵਿੱਚ ਇਸ ਤਰ੍ਹਾਂ ਦਾ ਆਮਲੇ ਦਾ ਅਚਾਰ ਜ਼ਰੂਰ ਪਾਓ, ਨਾ ਇਹ ਖਰਾਬ ਹੋਵੇਗਾ ਤੇ ਨਾ ਹੀ ਇਹਨੂੰ ਉੱਲੀ ਲੱਗੇਗੀ। ਬਹੁਤ ਜਲਦੀ ਇਹ ਆਂਵਲੇ ਦਾ ਅਚਾਰ ਬਣ ਕੇ ਘਰ 'ਚ ਤਿਆਰ ਵੀ ਹੋ ਜਾਵੇਗਾ। ਹੁਣ ਦੇਖੋ, ਇੱਥੇ ਤੁਹਾਨੂੰ ਪਤਾ ਲੱਗ ਜਾਵੇਗਾ ਇਸ ਤਰ੍ਹਾਂ ਜਿਹੜਾ ਇਹ ਗਿੱਲਾ ਕੱਪੜਾ ਹੋਇਆ ਹੈ ਥੋੜ੍ਹਾ ਜਿਹਾ, ਇਹਦਾ ਮਤਲਬ ਕਿ ਇਹਦੇ ਵਿੱਚ ਹਲੇ ਵੀ ਨਮੀ ਹੈ। ਅਸੀਂ ਇਹ ਨਮੀ ਨੂੰ ਚੰਗੀ ਤਰ੍ਹਾਂ ਦੂਰ ਕਰਨ ਦੇ ਲਈ ਅਚਾਰ ਨੂੰ 2-3 ਘੰਟੇ ਲਈ ਪੱਖੇ ਦੇ ਹੇਠਾਂ ਰੱਖਾਂਗੇ ਜਾਂ ਧੁੱਪ 'ਚ ਰੱਖਾਂਗੇ, ਤਾਂ ਜੋ ਕਿ ਜਿਹੜੀ ਇਹਦੀ ਨਮੀ ਸਾਰੀ ਖਤਮ ਹੋ ਜਾਵੇ। ਜੇ ਨਮੀ ਇਸ ਅਚਾਰ ਦੇ ਅੰਦਰ ਰਹੀ ਜਾਂ ਪਾਣੀ ਥੋੜ੍ਹਾ ਬਹੁਤਾ ਵੀ ਇਹਦੇ ਅੰਦਰ ਰਿਹਾ ਤੇ ਉਹਦੇ ਨਾਲ ਉੱਲੀ ਲੱਗ ਜਾਏਗੀ ਤੇ ਅਚਾਰ ਜਲਦੀ ਖਰਾਬ ਹੋ ਜਾਏਗਾ। ਬਸ ਅਸੀਂ ਇੱਕ ਦੋ ਗੱਲਾਂ ਦਾ ਇਹੀ ਧਿਆਨ ਰੱਖਣਾ ਹੈ ਕਿ ਜਦੋਂ ਅਸੀਂ ਪਾਣੀ 'ਚੋਂ ਆਂਵਲੇ ਨੂੰ ਕੱਢਣਾ ਹੈ ਤਾਂ ਇੱਕ ਤਾਂ ਅਸੀਂ ਇਹਦੀ ਗਿਟਕ ਨੂੰ ਕੱਢ ਦੇਣਾ ਹੈ, ਕਿਉਂਕਿ ਗਿਟਕ ਗਿੱਲੀ ਰਹਿ ਜਾਂਦੀ ਹੈ ਅੰਦਰ, ਜਿਹਦੇ ਨਾਲ ਆਂਵਲਾ ਅੰਦਰੋਂ ਉੱਲੀ ਲੱਗਣੀ ਸ਼ੁਰੂ ਹੋ ਜਾਂਦੀ ਹੈ। ਤੇ ਜਿਹੜਾ ਆਂਵਲਾ ਅਸੀਂ ਪਾਣੀ 'ਚੋਂ ਕੱਢਿਆ ਹੈ, ਇਹਨੂੰ ਚੰਗੀ ਤਰ੍ਹਾਂ ਨਾਲ ਕਿਸੇ ਸਾਫ਼ ਕੱਪੜੇ ਦੇ ਨਾਲ ਇਹਦੀ ਨਮੀ ਨੂੰ ਦੂਰ ਕਰ ਲੈਣਾ ਹੈ। ਆਂਵਲੇ ਦਾ ਅਚਾਰ ਪਾਉਣਾ ਤਾਂ ਬਹੁਤ ਸੌਖਾ ਹੈ, ਬਸ ਕੁਝ ਖਾਸ ਗੱਲਾਂ ਦਾ ਧਿਆਨ ਰੱਖੋ ਜਿਹਦੇ ਨਾਲ ਇਹ ਜਲਦੀ ਨਾ ਖਰਾਬ ਹੋਵੇ। ਦੇਖੋ, ਹਲੇ ਵੀ ਇਹਦੇ ਵਿੱਚ ਥੋੜ੍ਹੀ ਥੋੜ੍ਹੀ ਨਮੀ ਹੈ। ਇਹਨੂੰ ਅਸੀਂ 2-3 ਘੰਟੇ ਲਈ ਧੁੱਪ 'ਚ ਜਾਂ ਹਵਾ ਦੇ ਵਿੱਚ ਰੱਖਾਂਗੇ, ਜਿਹਦੇ ਨਾਲ ਇਹ ਚੰਗੀ ਤਰ੍ਹਾਂ ਨਾਲ ਸੁੱਕ ਜਾਵੇ। ਆਓ ਅਸੀਂ ਹੁਣ ਇਹਦਾ ਮਸਾਲਾ ਤਿਆਰ ਕਰੀਏ। ਮਸਾਲਾ ਤਿਆਰ ਕਰਨ ਲਈ ਅਸੀਂ ਇੱਕ ਫਰਾਈ ਪੈਨ ਦੇ ਵਿੱਚ 1 ਚਮਚ ਸੌਂਫ ਦੀ, 1 ਚਮਚ ਰਾਈ ਦੀ ਅਤੇ ਇੱਥੇ ਅੱਧਾ ਚਮਚ ਮੇਥੇ ਲਿੱਤੇ ਨੇ ਤੇ ਨਾਲ ਹੀ ਅਸੀਂ ਇੱਥੇ 1 ਚਮਚ ਭਰ ਕੇ ਹਰਾ ਧਨੀਆ ਲਿੱਤਾ ਹੈ। ਅਸੀਂ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਨਾਲ ਤੜਕਾ ਲੈਣਾ ਹੈ ਤੇ ਜਦੋਂ ਚੰਗੀ ਤਰ੍ਹਾਂ ਨਾਲ ਇਹ 2-3 ਮਿੰਟ ਫਰਾਈ ਹੋ ਜਾਣਗੇ, ਇਹਨਾਂ ਦੇ ਵਿੱਚੋਂ ਇੱਕ ਖੁਸ਼ਬੂ ਆਉਣ ਲੱਗ ਜੂਗੀ, ਤਾਂ ਸਮਝ ਲਓ ਵੀ ਇਹ ਚੰਗੀ ਤਰ੍ਹਾਂ ਨਾਲ ਭੁੰਨੇ ਗਏ ਨੇ ਤੇ ਇਹਨਾਂ ਦੇ ਅੰਦਰੋਂ ਵੀ ਸਾਰੀ ਨਮੀ ਖਤਮ ਹੋ ਗਈ ਹੈ। ਹੁਣ ਅਸੀਂ ਇਹ ਸਾਰੇ ਮਸਾਲੇ ਨੂੰ ਗ੍ਰੈਂਡ ਕਰ ਲਵਾਂਗੇ, ਚੰਗੀ ਤਰ੍ਹਾਂ ਨਾਲ ਬਰੀਕ ਪੀਸ ਕੇ ਇੱਕ ਮਸਾਲਾ ਤਿਆਰ ਕਰਾਂਗੇ। ਇਹ ਮਸਾਲਾ ਆਂਵਲੇ ਦੇ ਅਚਾਰ ਵਿੱਚ ਜਦੋਂ ਜਾਂਦਾ ਹੈ ਤੇ ਬਹੁਤ ਵਧੀਆ ਫਲੇਵਰ ਦਿੰਦਾ ਹੈ। ਹੁਣ ਅਸੀਂ ਫਰਾਈ ਪੈਨ ਦੇ ਵਿੱਚ ਤੇਲ ਨੂੰ ਚੰਗੀ ਤਰ੍ਹਾਂ ਨਾਲ ਕਾੜ੍ਹ ਲੈਣਾ ਹੈ। ਜਦੋਂ ਇਹ ਚੰਗੀ ਤਰ੍ਹਾਂ ਕੜ੍ਹ ਜਾਏਗਾ ਤਾਂ ਇਹ ਗੈਸ ਨੂੰ ਬੰਦ ਕਰਕੇ ਠੰਡਾ ਕਰਨ ਲਈ ਰੱਖ ਦੇਵਾਂਗੇ। ਦੂਜੇ ਪਾਸੇ ਦੇਖੋ, ਹੁਣ ਆਪਣੇ ਆਂਵਲੇ ਦੇਖਣ 'ਚ ਹੀ ਪਤਾ ਲੱਗ ਗਿਆ ਕਿ ਇਹ ਚੰਗੀ ਤਰ੍ਹਾਂ ਨਾਲ ਸੁੱਕ ਗਏ ਨੇ, ਇਹਨਾਂ ਦੇ ਵਿੱਚ ਹੁਣ ਬਿਲਕੁਲ ਵੀ ਨਮੀ ਨਹੀਂ ਰਹੀ ਹੈ। ਇਸ ਲਈ ਹੁਣ ਅਸੀਂ ਇਹ ਸਾਰੇ ਆਂਵਲੇ ਨੂੰ ਤੇ ਆਪਣੀ ਮਿਰਚਾਂ ਨੂੰ, ਚਾਹੇ ਤੁਸੀਂ ਸਿੰਗਲ ਚਾਹੇ ਡਬਲ, ਜਿੱਦਾਂ ਕੱਟਣਾ ਹੈ ਕੱਟ ਕੇ ਆਂਵਲੇ ਦੇ ਅਚਾਰ ਵਿੱਚ ਪਾ ਲਵੋ।
ਦੇਖੋ, ਸਾਰਾ ਅਚਾਰ ਬਹੁਤ ਡਰਾਈ, ਦੇਖਣ ਦੇ ਵਿੱਚ ਹੀ ਸੁੱਕਾ ਸੁੱਕਾ ਲੱਗ ਰਿਹਾ ਹੈ। ਇੱਥੇ ਪਹਿਲਾਂ ਮੈਂ ਅੱਧਾ ਚਮਚ ਨਮਕ ਦਾ ਪਾਇਆ ਹੈ, ਅੱਧਾ ਚਮਚ ਗਰਮ ਮਸਾਲਾ ਪਾਇਆ ਹੈ ਤੇ ਨਾਲ ਹੀ ਅੱਧਾ ਕੁ ਚਮਚ ਤੋਂ ਘੱਟ ਲਾਲ ਮਿਰਚ ਪਾਈ ਹੈ, ਕਿਉਂਕਿ ਅਸੀਂ ਇਹਦੇ ਵਿੱਚ ਹਰੀ ਮਿਰਚ ਵੀ ਪਾਈ ਹੈ। ਤੇ ਨਾਲ ਹੀ ਅਸੀਂ ਅੱਧਾ ਕੁ ਚਮਚ ਤੋਂ ਘੱਟ ਹਰਾ ਧਨੀਆ ਪਾਇਆ ਹੈ ਤੇ ਨਾਲ ਹੀ ਜਿਹੜਾ ਅਸੀਂ ਪਾਊਡਰ ਬਣਾਇਆ ਸੀਗਾ ਉਹ ਮਿਕਸ ਕੀਤਾ ਹੈ ਤੇ ਥੋੜ੍ਹੀ ਜਿਹੀ ਅਸੀਂ ਹਿੰਗ ਪਾਈ ਹੈ ਇੱਥੇ। ਤੇ ਹੁਣ ਅਸੀਂ ਇਹਦੇ ਉੱਤੇ ਆਪਣਾ ਜਿਹੜਾ ਤੇਲ ਹੈ ਉਹਨੂੰ ਠੰਡਾ ਕਰਕੇ ਕੋਸਾ ਰੂਮ ਟੈਂਪਰੇਚਰ ਤੇ ਕਰਿਆ ਹੋਇਆ ਹੈ, ਹੁਣ ਅਸੀਂ ਉਹ ਵੀ ਇਹਦੇ ਵਿੱਚ ਮਿਕਸ ਕਰ ਲਾਂਗੇ। ਤੇਲ ਤੁਸੀਂ ਆਪਣੀ ਮਰਜ਼ੀ ਨਾਲ ਘੱਟ ਵੱਧ ਜਿੰਨਾ ਵੀ ਤੁਹਾਨੂੰ ਜ਼ਰੂਰਤ ਹੈ ਤੁਸੀਂ ਓਨਾ ਪਾ ਸਕਦੇ ਹੋ, ਪਰ ਇੱਥੇ ਮੈਂ ਬਿਲਕੁਲ ਹੀ ਘੱਟ ਮਾਤਰਾ ਵਿੱਚ ਤੇਲ ਪਾਇਆ ਹੈ ਕਿਉਂਕਿ ਮੈਨੂੰ ਇਹ ਡਰਾਈ ਜ਼ਿਆਦਾ ਵਧੀਆ ਲੱਗਦੇ ਨੇ ਆਂਵਲੇ ਦੇ ਅਚਾਰ। ਦੇਖੋ, ਸਾਰਿਆਂ ਦੇ ਉੱਤੇ ਮਸਾਲਾ ਬਹੁਤ ਚੰਗੀ ਤਰ੍ਹਾਂ ਨਾਲ ਲੱਗਿਆ ਹੋਇਆ ਹੈ ਔਰ ਇਹਨੂੰ ਅਸੀਂ ਤੋੜ ਕੇ ਚੈੱਕ ਕਰਾਂਗੇ ਤਾਂ ਦੇਖੋ ਅੰਦਰੋਂ ਵੀ ਬਿਲਕੁਲ ਸੌਫਟ ਹੈ ਇਹ ਆਂਵਲੇ ਦਾ ਅਚਾਰ। ਦੇਖਣ ਦੇ ਵਿੱਚ ਵੀ ਜਿੰਨਾ ਸੋਹਣਾ ਲੱਗ ਰਿਹਾ ਹੈ, ਇਹ ਖਾਣ ਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਬਣਿਆ ਸੀ। ਤੁਸੀਂ ਵੀ ਸਰਦੀਆਂ ਦੇ ਸੀਜ਼ਨ ਦੇ ਵਿੱਚ ਇੱਕ ਵਾਰੀ ਆਂਵਲੇ ਦਾ ਇਹ ਵਾਲਾ ਅਚਾਰ ਜ਼ਰੂਰ ਟਰਾਈ ਕਰੋ। ਨਾ ਇਹਨੂੰ ਉੱਲੀ ਲੱਗੇਗੀ ਤੇ ਨਾ ਹੀ ਇਹ ਜਲਦੀ ਖਰਾਬ ਹੋਏਗਾ। ਤੁਸੀਂ ਫਿਰ ਇਹਨੂੰ ਕਿਸੇ ਸਾਫ਼ ਜਿਹੇ ਬਰਤਨ ਦੇ ਵਿੱਚ ਪਾ ਲੈਣਾ ਹੈ। ਇੱਥੇ ਤੁਸੀਂ ਹੋ ਸਕਿਆ ਤਾਂ ਇਸ ਅਚਾਰ ਨੂੰ ਇੱਕ ਦੋ ਧੁੱਪਾਂ ਵੀ ਜ਼ਰੂਰ ਲਗਵਾ ਲਿਓ, ਕਿਉਂਕਿ ਧੁੱਪਾਂ ਲਗਾਉਣ ਨਾਲ ਅਚਾਰ ਹੈ ਜਿਹੜਾ ਥੋੜ੍ਹਾ ਹੋਰ ਲੰਬੇ ਸਮੇਂ ਤੱਕ ਆਪਣੇ ਕੋਲ ਟਿਕ ਜਾਂਦਾ ਹੈ। ਨਾਲੇ ਅਸੀਂ ਇੱਥੇ ਇਹਨੂੰ ਫਰਾਈ ਵੀ ਨਹੀਂ ਕੀਤਾ ਹੈ, ਕਿਉਂਕਿ ਫਰਾਈ ਵਾਲਾ ਅਚਾਰ ਹਫ਼ਤੇ 10 ਦਿਨਾਂ ਦੇ ਵਿੱਚ ਉੱਲੀ ਲੱਗ ਜਾਂਦੀ ਹੈ, ਖਰਾਬ ਹੋ ਜਾਂਦਾ ਹੈ, ਉਹਨੂੰ ਜਲਦੀ ਖਾਣਾ ਪੈਂਦਾ ਹੈ। ਜੇ ਅਸੀਂ ਇਹ ਅਚਾਰ ਨੂੰ ਇੱਦਾਂ ਬਣਾਵਾਂਗੇ, ਫਿਰ ਇਹ ਅਚਾਰ 3-4 ਮਹੀਨੇ ਕਿਤੇ ਨਹੀਂ ਜਾਂਦਾ, ਬਹੁਤ ਵਧੀਆ ਰਹਿੰਦਾ।